ਜੀ ਅੱਜ ਅਕਸਰ ਮੇਰੇ ਦੁਕਾਨਦਾਰ ਭਰਾ ਮੈਨੂੰ ਇੱਕੋ ਗੱਲ ਕਹਿੰਦੇ ਸੀ ਵੀ ਜਲੰਧਰ ਰੋਡ ਤੇ ਲਾਈਟਾਂ ਨਹੀਂ ਹੈ ਔਰ ਅੱਜ ਇਹ ਜਿਹੜਾ ਉਦਘਾਟਨ ਹੈ ਇਹ ਲਾਈਟਾਂ ਦਾ ਉਦਘਾਟਨ ਹੋਇਆ ਇਹ 94 ਲੱਖ ਦਾ ਜਿਹੜਾ ਇਹਦਾ ਕੰਮ ਜਿਹੜਾ ਆਪਾਂ ਕਰਵਾਇਆ ਸੀ ਇਹਦੇ ਵਿੱਚ 132 ਪੋਹ ਲੱਗਣਗੇ ਜਿਹੜਾ 136 ਪੋਹ ਲੱਗਣਗੇ ਜਿਹੜਾ ਵੰਡਰ ਹੋਟਲ ਤੋਂ ਲੈ ਕੇ ਜਿਹੜਾ ਗੇਟ ਬਣਿਆ ਨਵਾਂ ਗੇਟ ਬਣ ਰਿਹਾ ਉਥੋਂ ਲੈ ਕੇ ਇਸ ਏਰੀਆ ਤੱਕ ਸਾਰਾ ਏਰੀਆ ਸਾਡਾ ਜਿਹੜਾ ਲਾਈਟਾਂ ਦੇ ਨਾਲ ਜਗਮਗ ਨਜ਼ਰ ਆਊਗਾ ਜਿਹੜੀ ਲੰਮੇ ਸਮੇਂ ਤੋਂ ਡਿਮਾਂਡ ਸੀ ਉਹ ਜਿਹੜੀ ਡਿਮਾਂਡ ਹੈ ਇਹ ਜਿਹੜੀ ਹੈ ਇਹਨੂੰ ਬਹੁਤ ਜਲਦ ਜਿਹੜਾ ਪੂਰਾ ਕਰਕੇ ਲੋਕਾਂ ਨੂੰ ਸਮਰਪਿਤ ਕਰਦੇ ਆ। ਛੇੜੀ ਲਗਾਤਾਰ ਦੋ ਤਿੰਨ ਦਿਨ ਤੋਂ ਪਰ ਪ੍ਰਵਹਨ ਕਰੋ ਤੁਸੀਂ ਟਾਈਮ ਕੱਢ ਲਿਆ ਕਰੋ ਬਸ ਠੀਕ ਹੈ ਕਿਉਂਕਿ ਉਹ ਉਦਘਾਟਨ ਤੇ ਉਦਘਾਟਨ ਨੇ ਇਸ ਤੋਂ ਬਾਅਦ ਕੱਲ ਉਦਘਾਟਨ ਕਰਾਂਗੇ ਆਪਾਂ ਗਾਂਧੀ ਚੌਂਕ ਤੋਂ ਲੈ ਕੇ ਅਗਰ ਸਹਿਨ ਚੌਂਕ ਤੱਕ ਜਿਹੜਾ ਮੇਨ ਬਾਈਪਾਸ ਜਿਹੜਾ ਜਦੋਂ ਆਪਾਂ ਜਿੱਥੇ ਨਵਾਂ ਪੁੱਲ ਬਣਿਆ ਉਹਦੀ ਐਂਟ੍ਰੈਂਸ ਤੱਕ ਜਿਹੜਾ ਅਗਲਾ ਉਦਘਾਟਨ ਜਿਹੜਾ ਉੱਥੋਂ ਹੋਊਗਾ ਉਹ ਵੀ ਲਾਈਟਾਂ ਦਾ ਹੋਊਗਾ ਉਸ ਤੋਂ ਬਾਅਦ ਫਿਰ ਗਾਂਧੀ ਚੌਂਕ ਤੋਂ ਲੈ ਕੇ ਇੱਕ ਉਦਘਾਟਨ ਆਪਾਂ ਹੋਰ ਕਰ ਰਹੇ ਹਾਂ ਜਿਹੜਾ ਗਰਦਾਸਪੁਰ ਔਰ ਤੱਕ ਹੋਊਗਾ ਜੀ ਔਰ ਨਵੇਂ ਚੌਂਕ ਵੀ ਬਣਾਏ ਜਾ ਰਹੇ ਨੇ ਉਹ ਵੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਟਾਲਾ ਤਰੱਕੀ ਬਟਾਲਾ ਡਵੈਲਪਮੈਂਟ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਔਰ ਮੇਰੀ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਆ ਇਹ ਤਗੜੇ ਹੋ ਕੇ ਸਾਥ ਤੁਹਾਡਾ ਇੱਕੋ ਕੰਮ ਵੀ ਸਾਥ ਦੇਣਾ ਜਿਹੜੀ ਗੱਲ ਇੱਕ ਪ੍ਰਸ਼ਾਸਨ ਨੂੰ ਤੁਹਾਨੂੰ ਮੈਸੇਜ ਕੋਈ ਦਿੰਦੇ ਨੇ ਉਹਨਾਂ ਦਾ ਸਾਥ